ਅਸੀਂ ਤਾਂ ਸਿਰ ਤੇ ਕੱਫਣ ਬੰਨ੍ਹ ਕੇ ਆਏ ਆ, ਪੈਸੇ ਕਮਾਉਣ ਵਾਲੇ ਕੰਮ ਤਾਂ ਛੱਡ ਕੇ ਆਏ ਆ ਜੀ। ਸਾਡਾ ਕੋਈ ਖਾਨਦਾਨੀ ਧੰਦਾ ਨਹੀਂ ਹੈਗਾ ਇਹ ਕਿ ਮੇਰਾ ਬਾਪੂ ਮੰਤਰੀ ਸੀ, ਮੈਨੂੰ ਵੀ ਐਮਐਲਏ ਬਣਨਾ ਹੀ ਪੈਣਾ, ਹੋਰ ਮੈਨੂੰ ਕੋਈ ਕੰਮ ਨਹੀਂ ਆਉਂਦਾ, ਮੈਂ ਤਾਂ ਇਹੀ ਬਣੂ। ਇਹ ਕੰਮ ਨਹੀਂ ਹੈਗਾ ਇੱਥੇ। ਅਸੀਂ ਸਾਰੇ ਨਾਨ ਪੋਲੀਟੀਕਲ ਬੈਕਗ੍ਰਾਉਂਡ ਚੋਂ ਆਏ ਆ, ਕਿਉਂਕਿ ਹਰੇਕ ਬੰਦਾ ਆਪਣਾ ਆਪਣਾ ਧੰਦਾ ਛੱਡ ਕੇ ਆਇਆ। ਕੋਈ ਵਕੀਲ ਸੀ, ਕੋਈ ਪੱਤਰਕਾਰ ਸੀ, ਕੋਈ ਕਲਾਕਾਰ ਸੀ, ਛੱਡ ਕੇ ਆਏ। ਤੇ ਇਹਨਾਂ ਦਾ ਮਤਲਬ ਇਹ ਕਿ ਝੂਠ ਬੋਲ ਕੇ, ਧਰਮ ਦੀ ਰਾਜਨੀਤੀ ਕਰਕੇ, ਨਫ਼ਰਤ ਫੈਲਾ ਕੇ ਦੇਸ਼ ਨੂੰ ਜਿੱਤ ਲੈਣਗੇ। ਵੀਰੋ, ਜਦੋਂ ਐਸੇ ਜਗ੍ਹਾ ਤੋਂ ਸਹੁੰ ਚੁੱਕੀ, ਐਸੇ ਸਟੇਜ ਤੋਂ ਸੋਲਾਂ ਮਾਰਚ ਦੋ ਹਜ਼ਾਰ ਬਾਈ ਨੂੰ ਸਭ ਤੋਂ ਪਹਿਲਾ ਫੈਸਲਾ ਗੱਡੀ 'ਚ ਬਹਿ ਕੇ ਇਹੀ ਕੀਤਾ ਕਿ ਪੰਜਾਬ ਦੇ ਕਿਸੇ ਵੀ ਸਰਕਾਰੀ ਦਫ਼ਤਰ 'ਚ ਮੁੱਖ ਮੰਤਰੀ ਦੀ ਫੋਟੋ ਨਹੀਂ ਲੱਗੂਗੀ, ਉੱਥੇ ਸ਼ਹੀਦ ਆਜ਼ਮ ਭਗਤ ਸਿੰਘ ਤੇ ਡਾਕਟਰ ਭੀਮ ਰਾਓ ਅੰਬੇਦਕਰ ਦੀ ਫੋਟੋ ਲੱਗੂਗੀ। ਬਸ ਇੱਕ ਨੇ ਦੇਸ਼ ਲੈ ਕੇ ਦਿੱਤਾ, ਦੂਜੇ ਨੇ ਉਸ ਆਜ਼ਾਦੀ ਵਾਸਤੇ ਸਭ ਨੂੰ ਬਰਾਬਰਤਾ ਦਾ ਹੱਕ ਦੇਣ ਲਈ ਸੰਵਿਧਾਨ ਲਿਖ ਕੇ ਦਿੱਤਾ। ਅੱਜ ਦੋਨੋਂ ਖਤਰੇ 'ਚ ਨੇ। ਅੱਜ ਭਗਤ ਸਿੰਘ ਦੁਆਰਾ ਦਵਾਈ ਗਈ ਆਜ਼ਾਦੀ ਖਤਰੇ 'ਚ, ਅੱਜ ਡਾਕਟਰ ਡਾਕਟਰ ਸਾਹਿਬ ਦੁਆਰਾ ਲਿਖਿਆ ਹੋਇਆ ਸੰਵਿਧਾਨ ਖਤਰੇ 'ਚ। ਆਹ ਗੱਲ ਕਰਨ ਲਈ ਅਸੀਂ ਅੱਜ ਆਪਾਂ ਸਾਰੇ ਇਕੱਠੇ ਹੋਏ ਹਾਂ। ਉਹ ਕੱਲ ਮੈਨੂੰ ਕਿਸੇ ਨੇ ਕਿਹਾ, ਕਹਿੰਦਾ ਜੀ ਇੰਨਾ ਕੁ ਪੁੱਛ ਲਿਓ, ਕਿਸੇ ਸਟੇਜ ਤੇ ਬੋਲਦੇ ਹੋ ਕਿ ਇੰਨਾ ਝੂਠ ਚੱਲ ਰਿਹਾ, ਇੰਨਾ ਝੂਠ ਚੱਲ ਰਿਹਾ, ਚਲੋ ਐਂ ਕਰੋ ਪ੍ਰਧਾਨ ਮੰਤਰੀ ਸਾਹਿਬ, ਜੇ ਤੁਸੀਂ ਆਪਣੀ ਡਿਗਰੀ ਨਹੀਂ ਦਿਖਾ ਸਕਦੇ ਵੀ ਤੁਸੀਂ ਇੰਨੇ ਪੜ੍ਹੇ ਹੋਏ ਹੋ, ਡਿਗਰੀ ਨਹੀਂ ਦਿਖਾਈ ਹਜੇ ਤੱਕ, ਚੱਲ ਜੇ ਡਿਗਰੀ ਨਹੀਂ ਦਿਖਾ ਸਕਦੇ, ਚਾਹ ਵਾਲੀ ਕੇਤਲੀ ਤਾਂ ਦਿਖਾ ਦਿਓ, ਜਿਹਦੇ ਵਿੱਚ ਚਾਹ ਵੇਚਦੇ ਰਹੇ ਹੋ, ਉਹ ਵੀ ਨਹੀਂ ਹੈਗੀ ਕਿਤੇ। ਹੱਦ ਹੈ ਝੂਠ ਦੀ। ਮਤਲਬ ਜੁਮਲੇ ਉਹ ਕਰ ਦਿਆਂਗੇ, ਆਹ ਕਰ ਦਿਆਂਗੇ। ਅੱਛਾ, ਅਰਵਿੰਦ ਕੇਜਰੀਵਾਲ ਜੀ ਨੇ ਦੋ ਹਜ਼ਾਰ ਬਾਈ ਜਦੋਂ ਪ੍ਰਚਾਰ ਕੀਤਾ ਤੇ ਅਸੀਂ ਨਾਲ ਹੀ ਸੀ ਸਾਰੇ, ਅਸੀਂ ਗਰੰਟੀਆਂ ਲਫ਼ਜ਼ ਯੂਜ਼ ਕੀਤਾ ਕਿ ਤੁਹਾਨੂੰ ਗਰੰਟੀਆਂ ਦਿੰਨੇ ਆ ਅਸੀਂ। ਪਹਿਲੀ ਗਰੰਟੀ ਬਿਜਲੀ ਫ੍ਰੀ ਕਰਾਂਗੇ, ਦੂਜੀ ਗਰੰਟੀ ਨੌਕਰੀਆਂ ਦੇਵਾਂਗੇ, ਤੀਜੀ ਗਰੰਟੀ ਆਮ ਆਦਮੀ ਕਲੀਨਿਕ ਖੋਲੇ ਜਾਣਗੇ, ਚੌਥੀ ਗਰੰਟੀ ਸਕੂਲ ਸ਼ਾਨਦਾਰ ਬਣਾ ਦਾਂਗੇ, ਪੰਜਵੀਂ ਗਰੰਟੀ ਉਦਯੋਗਿਕ ਘਰਾਣਿਆਂ ਨੂੰ ਇੱਥੇ ਲੈ ਕੇ ਆਵਾਂਗੇ, ਸੱਤਵੀਂ ਗਰੰਟੀ ਰਾਸ਼ਨ ਤੁਹਾਡੇ ਘਰ ਘਰ ਮਿਲਿਆ ਕਰੂ, ਅੱਠਵੀਂ ਗਰੰਟੀ ਸਰਕਾਰ ਪਿੱਪਲਾਂ ਬੋਹੜਾਂ ਥੱਲੋਂ ਚੱਲੂਗੀ। ਇਸ ਤਰ੍ਹਾਂ ਗਰੰਟੀਆਂ ਦਿੰਦੇ ਸੀ ਅਸੀਂ।
ਤੇ ਇਹ ਇਹ ਕੀ ਕਰਦੇ ਸੀ? ਘੋਸ਼ਣਾ ਪੱਤਰ, ਮੈਨੀਫੈਸਟੋ, ਸੰਕਲਪ ਪੱਤਰ। ਤੇ ਜਦੋਂ ਗਰੰਟੀਆਂ ਤੇ ਲੋਕ ਯਕੀਨ ਕਰਨ ਲੱਗ ਗਏ, ਪਹਿਲਾਂ ਦਿੱਲੀ 'ਚ ਤੇ ਫਿਰ ਪੰਜਾਬ 'ਚ ਗਰੰਟੀਆਂ ਪੂਰੀਆਂ ਹੋਣ ਲੱਗ ਗਈਆਂ, ਫਿਰ ਮੋਦੀ ਜੀ ਵੀ ਕਹਿੰਦੇ ਆਪਾਂ ਵੀ ਗਰੰਟੀਆਂ ਕਿਹਾ ਕਰਾਂਗੇ ਹੁਣ। ਕਹਿੰਦੇ ਆ ਨਾ ਹੁਣ ਗਰੰਟੀਆਂ। ਜਦੋਂ ਭਾਜਪਾ ਵਾਸਤੇ ਵੱਜਣ ਲੱਗੀਆਂ ਖਤਰੇ ਦੀਆਂ ਘੰਟੀਆਂ, ਉਦੋਂ ਉਹਨਾਂ ਨੂੰ ਯਾਦ ਆਈਆਂ ਫਿਰ ਕੇਜਰੀਵਾਲ ਦੀਆਂ ਗਰੰਟੀਆਂ। ਚਲੋ ਦੇ ਲਓ ਗਰੰਟੀਆਂ, ਪਰ ਪੂਰੀਆਂ ਤਾਂ ਕਰ ਦਿਓ। ਚਲ ਸਾਡੇ ਡਰ ਨਾਲ ਹੀ ਸਹੀ ਲੋਕਾਂ ਦਾ ਕੰਮ ਹੀ ਬਣ ਜੇ ਕਿਵੇਂ ਨਾ ਕਿਵੇਂ। ਕਿਹਾ ਸੀ ਦੋ ਕਰੋੜ ਨੌਕਰੀ ਹਰ ਸਾਲ ਦੇਵਾਂਗੇ, ਦੇਤੀ। ਕਿਹਾ ਸੀ ਪੰਦਰਾਂ ਲੱਖ ਰੁਪਏ ਹਰੇਕ ਦੇ ਖਾਤੇ 'ਚ ਆ ਜਾਊਗਾ, ਆ ਗਿਆ। ਕਿਹਾ ਸੀ ਕਾਲਾ ਧਨ ਲੈ ਕੇ ਆਵਾਂਗੇ, ਲਿਆਂਦਾ। ਸਗੋਂ ਉਲਟਾ ਕੀਤਾ, ਦੇਸ਼ ਚੋਂ ਕਾਲਾ ਧਨ ਜਾ ਰਿਹਾ ਹੈ। ਔਰ ਮੋਦੀ ਜੀ ਹਰ ਰੋਜ਼ ਕਹਿੰਦੇ ਆ, ਉੱਤਰ 'ਚ ਜਾ ਕੇ ਕਹਿੰਦੇ ਆ, ਦੱਖਣ 'ਚ ਜਾ ਕੇ ਕਹਿੰਦੇ ਆ, ਪੱਛਮ 'ਚ ਜਾ ਕੇ ਕਹਿੰਦੇ ਆ, ਪੂਰਬ 'ਚ ਜਾ ਕੇ ਕਹਿੰਦੇ ਆ, ਭ੍ਰਿਸ਼ਟਾਚਾਰੀਆਂ ਕੋ ਛੋੜੂੰਗਾ ਨਹੀਂ। ਬਿਲਕੁਲ ਸਹੀ ਕਹਿੰਦੇ ਆ ਉਹ। ਉਹਨਾਂ ਦਾ ਕਹਿਣ ਦਾ ਮਤਲਬ ਹੈ ਕਿ ਦੇਸ਼ ਮੇਂ ਜੋ ਵੀ ਭ੍ਰਿਸ਼ਟਾਚਾਰੀ ਹੈ ਉਸਕੋ ਛੋੜੂੰਗਾ ਨਹੀਂ, ਉਸਕੋ ਬੀਜੇਪੀ ਮੇਂ ਸ਼ਾਮਿਲ ਕਰ ਲੂੰਗਾ ਬਸ। ਵਾਸ਼ਿੰਗ ਮਸ਼ੀਨ ਹੈਗੀ ਇਹਨਾਂ ਕੋਲੇ, ਉਹ ਚ ਧੋ ਲੈਂਦੇ ਨੇ, ਉਹ ਤੋਂ ਬਾਅਦ ਕਹਿੰਦੇ ਹੁਣ ਤੂੰ ਠੀਕ ਹੋ ਗਿਆ ਬਸ। ਸੋ ਵੀਰੋ, ਸਭ ਤੋਂ ਵੱਡੇ ਘੁਟਾਲੇਬਾਜ਼, ਸਭ ਤੋਂ ਵੱਡੇ ਭ੍ਰਿਸ਼ਟਾਚਾਰੀ ਜਦੋਂ ਇਹ ਕਹਿਣ ਨਾ ਖਾਊਂਗਾ ਨਾ ਖਾਣੇ ਦੂੰਗਾ, ਤਾਂ ਫਿਰ ਦੁੱਖ ਹੁੰਦਾ। ਸ਼ਹੀਦ ਆਜ਼ਮ ਭਗਤ ਸਿੰਘ ਹੋਰਾਂ ਦੀਆਂ ਲਾਈਨਾਂ ਯਾਦ ਆਉਂਦੀਆਂ ਨੇ। ਜਦੋਂ ਸ਼ਹੀਦ ਆਜ਼ਮ ਭਗਤ ਸਿੰਘ ਨੂੰ ਉਹਨਾਂ ਨੇ ਲਿਖਿਆ ਇੱਕ ਸ਼ੇਰ, ਕਿਆ ਲੋਕ ਸੀ ਉਹ, ਕਿਆ ਦੇਸ਼ ਪ੍ਰਤੀ ਉਹਨਾਂ ਦਾ ਪਿਆਰ, ਕਿਆ ਛੋਟੀ ਜਿਹੀ ਉਮਰ ਦੇ ਵਿੱਚ ਗਿਆਨ। ਭਗਤ ਸਿੰਘ ਜੀ ਨੇ ਲਿਖਿਆ, ਇਸ ਕਦਰ ਵਾਕਿਫ ਹੈ ਮੇਰੀ ਕਲਮ ਮੇਰੇ ਕਿਰਦਾਰ ਸੇ, ਕਿ ਜਿਹੜੀ ਮੇਰੀ ਕਲਮ ਹੈ ਉਹ ਮੇਰੇ ਸੁਭਾਅ ਨੂੰ ਇੰਨਾ ਜਾਣਦੀ ਹੈ। ਇਸ ਕਦਰ ਵਾਕਿਫ ਹੈ ਮੇਰੀ ਕਲਮ ਮੇਰੇ ਕਿਰਦਾਰ ਸੇ ਕਿ ਇਸ਼ਕ ਵੀ ਲਿਖਣਾ ਚਾਹਤਾ ਹੂੰ ਤੋ ਇਨਕਲਾਬ ਲਿਖਾ ਜਾਤਾ ਹੈ।
ਸੋ ਵੀਰੋ, ਉਹ ਬੰਦੇ, ਉਹਨਾਂ ਦੀਆਂ ਕੁਰਬਾਨੀਆਂ ਜਦੋਂ ਆਪਣੇ ਅੱਖਾਂ ਦੇ ਸਾਹਮਣੇ ਰੁਲ ਰੁਲ ਰਹੀਆਂ ਹੋਣ ਤਾਂ ਫਿਰ ਆਪਾਂ ਨੂੰ ਚੁੱਪ ਨਹੀਂ ਬੈਠਣਾ ਚਾਹੀਦਾ। ਇੱਥੇ ਮੈਂ ਕੋਈ ਪਹਿਲੀ ਵਾਰ ਨਹੀਂ ਆਇਆ, ਮੈਂ ਤਾਂ ਕਲਾਕਾਰੀ ਜੀਵਨ ਤੋਂ ਲੈ ਕੇ ਇੱਥੇ ਬਹੁਤ ਵਾਰੀ ਮੈਂ ਰਾਤਾਂ ਨੂੰ ਵੀ ਆਇਆ। ਨਵੀਂ ਗੱਡੀ ਜਦੋਂ ਵੀ ਕਢਾਉਂਦੇ ਸੀ, ਕੋਈ ਨਵੀਂ ਗੱਡੀ ਸਿੱਧੀ ਸ਼ੋਰੂਮ ਚੋਂ ਮੈਂ ਇੱਥੇ ਲੈ ਕੇ ਆਉਂਦਾ ਸੀ ਮੱਥਾ ਟੇਕਣ, ਕਿ ਤੇਰੇ ਕਰਕੇ ਕਾਰਾਂ ਕੋਠੀਆਂ ਵਾਲੇ ਹੋ ਗਏ, ਨਹੀਂ ਤਾਂ ਭਗਤ ਸਿਆਂ ਇੱਥੇ ਗੁਲਾਮ ਹੁੰਦੇ ਗੋਰਿਆਂ ਦੇ, ਕੌਕੀ ਦਾ ਰਾਜ ਹੁੰਦਾ ਪਤਾ ਨਹੀਂ। ਸੋ ਅੱਜ ਉਹਨਾਂ ਦੁਆਰਾ ਦਵਾਈ ਹੋਈ ਆਜ਼ਾਦੀ ਖਤਰੇ 'ਚ ਹੈ, ਹੁਣ ਆਪਾਂ ਨੂੰ ਉੱਠਣਾ ਪਊਗਾ। ਮੈਨੂੰ ਥੋੜ੍ਹਾ ਜਿਹਾ ਦੁੱਖ ਹੁੰਦਾ ਉਦੋਂ ਜਦੋਂ ਕੋਈ ਕਾਰ ਜਾ ਰਹੀ ਹੁੰਦੀ ਹੈ ਜਾਂ ਮੋਟਰਸਾਈਕਲ ਜਾ ਰਿਹਾ ਹੁੰਦਾ ਹੈ, ਨੌਜਵਾਨ ਮੁੰਡਾ ਮੋਟਰਸਾਈਕਲ ਚਲਾ ਰਿਹਾ ਹੁੰਦਾ ਹੈ, ਪਿੱਛੇ ਨੰਬਰ ਪਲੇਟ ਤੇ ਭਗਤ ਸਿੰਘ ਹੋਰਾਂ ਦੀ ਫੋਟੋ ਛਪਾਈ ਹੁੰਦੀ ਹੈ, ਏਦਾਂ ਮੁੱਛ ਤੇ ਹੱਥ ਰੱਖ ਕੇ, ਤੇ ਨਾਲ ਲਿਖਿਆ ਹੁੰਦਾ ਹੈ, ਲੱਗਦਾ ਮੈਨੂੰ ਫੇਰ ਆਉਣਾ ਪਊ। ਮੈਂ ਕਿਹਾ ਸ਼ਾਬਾਸ਼, ਉਸੇ ਨੂੰ ਉਡੀਕੀ ਜਾਇਓ, ਆਪ ਨਾ ਕਰ ਲਿਓ ਕੁਛ। ਉਹ ਤਾਂ ਜਿਹੜਾ ਕੰਮ ਕਰਨਾ ਸੀ ਕਰ ਗਏ, ਹੁਣ ਕੰਮ ਆਪਣਾ ਹੈ, ਹੁਣ ਜ਼ਿੰਮੇਵਾਰੀ ਆਪਣੀ ਹੈ। ਉਹਨਾਂ ਦੀਆਂ ਪੈੜਾਂ 'ਚ ਪੈੜਾਂ ਹੀ ਪਾਉਣੀਆਂ ਨੇ। ਉਹ ਸ਼ਹੀਦ ਆਜ਼ਮ ਭਗਤ ਸਿੰਘ ਹੋਰਾਂ ਨੂੰ ਤਾਂ ਭੇਸ ਬਦਲ ਕੇ ਇਨਕਲਾਬ ਲਿਆਉਣਾ ਪਿਆ। ਉਹ ਉਹ ਏਦਾਂ ਰੈਲੀਆਂ ਨਹੀਂ ਕਰ ਸਕਦੇ ਸੀਗੇ, ਤਿੰਨ ਸੌ ਦੋ ਦੇ ਪਰਚੇ ਹੋਏ ਹੋਏ ਸੀ, ਗ੍ਰਿਫਤਾਰੀਆਂ ਦੇ ਡਰ ਸੀ, ਫੋਕੇ ਬੰਬ ਸੁੱਟਣੇ ਪਏ, ਪਾਰਲੀਮੈਂਟਾਂ 'ਚ ਪਿਸਤੌਲਾਂ ਕੋਲੇ ਰੱਖਣੀਆਂ ਪੈ ਗਈਆਂ। ਤੇ ਹੁਣ ਤਾਂ ਇੰਨੇ ਔਖੇ ਹਾਲਾਤਾਂ 'ਚ ਉਹਨਾਂ ਨੇ ਕ੍ਰਾਂਤੀ ਲਿਆਤੀ, ਜਿਹੜੀ ਕ੍ਰਾਂਤੀ ਦੀ ਆਪਾਂ ਅੱਜ ਗੱਲ ਕਰਨ ਆਏ ਆ ਨਾ, ਆ ਕਾਫੀ ਮੁੰਡਿਆਂ ਨੇ ਬੈਨਰ ਵੀ ਫੜੇ ਹੋਏ ਨੇ। ਹੁਣ ਤਾਂ ਕਿਤੇ ਭੇਸ ਬਦਲਣ ਦੀ ਲੋੜ ਨਹੀਂ, ਕੋਈ ਬੰਬ ਜਾਂ ਪਿਸਤੌਲ ਰੱਖਣ ਦੀ ਲੋੜ ਨਹੀਂ। ਇੱਕ ਸਕੂਲ ਦੇ ਇੱਕ ਕਮਰੇ 'ਚ ਇੱਕ ਪਰਦੇ ਜਿਹੇ ਦੇ ਓਹਲੇ ਇੱਕ ਐਡੀ ਕੁ ਮਸ਼ੀਨ ਲੱਗੀ ਹੋਊਗੀ, ਉਹ ਤੇ ਝਾੜੂ ਵਾਲਾ ਬਟਨ ਦੱਬਣਾ ਤੇ ਆ ਗਈ ਕ੍ਰਾਂਤੀ, ਸਮਝ ਲਓ ਭਗਤ ਸਿੰਘ ਹੋਰਾਂ ਦੀ ਜੋ ਆਤਮਾ ਜਿਹੜੀ ਹੈ ਉਹਨੂੰ ਸਕੂਨ ਮਿਲੂਗਾ ਕਿ ਸ਼ੁਕਰ ਹੈ। ਆਹ ਤਾਂ ਬਹੁਤ ਸਸਤੇ ਭਾਅ ਆਜ਼ਾਦੀ ਮਿਲ ਰਹੀ ਹੈ ਆਪਾਂ ਨੂੰ। ਇਹ ਆਜ਼ਾਦੀ ਜਿਹੜੀ ਨਵੀਂ ਆਜ਼ਾਦੀ, ਆਪਾਂ ਆਜ਼ਾਦੀ ਦੀ ਜੰਗ ਹੀ ਲੜ ਰਹੇ ਹਾਂ, ਇਹ ਆਜ਼ਾਦੀ ਸਸਤੇ ਭਾਅ ਮਿਲ ਰਹੀ ਹੈ, ਇਹ ਆਪਾਂ ਨੂੰ ਲੈਣੀ। ਪਰ ਇਹਦੇ ਵਿੱਚ ਵੀ ਹੇਰਾ ਫੇਰੀਆਂ ਕਰਨ ਲੱਗੇ। ਚੰਡੀਗੜ੍ਹ ਦੇਖਿਆ ਸੀ, ਚੰਡੀਗੜ੍ਹ 'ਚ ਛੱਤੀ ਵੋਟਾਂ ਗਿਣਨੀਆਂ ਸੀ, ਅੱਠ ਭਗਾ ਕੇ ਮਾਰੀਆਂ ਉਹਨੇ, ਧੱਕੇ ਨਾਲ ਬੰਦਾ ਬਿਠਾਤਾ, ਜਿੱਤ ਗਏ ਜਿੱਤ ਗਏ ਜਿੱਤ ਗਏ।
ਅਸੀਂ ਕੋਰਟ ਗਏ ਸੁਪਰੀਮ ਕੋਰਟ 'ਚ, ਤਾਂ ਮਾਨਯੋਗ ਜੱਜ ਸਾਹਿਬ ਕਹਿੰਦੇ ਵੀ ਲਿਆ ਦਿਖਾ ਇਹ ਵੋਟਾਂ ਕਿਹੜੀਆਂ ਨੇ। ਕਹਿੰਦਾ ਖਰਾਬ ਸੀ ਇਹ, ਕਹਿੰਦਾ ਦਿਖਾ। ਫਿਰ ਉਹ ਕਹਿੰਦੇ ਕੀ ਖਰਾਬੀ ਹੈ ਇਹ 'ਚ? ਪਹਿਲੀ ਵਾਰ ਹੋਇਆ ਸੁਪਰੀਮ ਕੋਰਟ ਦੀ ਹਿਸਟਰੀ 'ਚ ਕਿ ਸੁਪਰੀਮ ਕੋਰਟ ਨੇ ਉਸੇ ਦਿਨ ਹੀ ਨਾਮ ਡਿਕਲੇਅਰ ਕਰਤਾ ਕਿ ਆਮ ਆਦਮੀ ਪਾਰਟੀ ਦਾ ਮੇਅਰ ਹੋਊਗਾ ਚੰਡੀਗੜ੍ਹ ਦਾ। ਛੱਤੀ ਵੋਟਾਂ ਚੋਂ ਅੱਠ ਵੋਟਾਂ ਆਮ ਆਦਮੀ ਪਾਰਟੀ ਨੇ ਖਰਾਬ ਕਰਤੀਆਂ। ਇਹ ਆਜ਼ਾਦੀ ਹੈ? ਇਹ ਡੈਮੋਕ੍ਰੇਸੀ ਹੈ? ਹੁਣ ਉਹ ਮਾਫੀ ਮੰਗੀ ਜਾਂਦਾ, ਕੱਲ ਬਿਨਾਂ ਸ਼ਰਤ ਮਾਫੀ ਮੰਗਣਾ ਜੀ, ਕਹਿੰਦਾ ਗਲਤੀ ਹੋ ਗਈ। ਗਲਤੀ ਕਿਹਨੇ ਕਰਾਈ ਹੈ? ਉਹਨੇ ਥੋੜੀ ਕੀਤੀ ਹੈ, ਤਹਾਣੇ ਨੇ ਕਰਾਈ ਹੈ। ਵੀ ਬਸ ਜੋ ਹੈਗਾ ਕੇਰਾਂ ਧੱਕੇ ਨਾਲ ਜਿੱਤ ਜੋ, ਕੇਰਾਂ ਸਹੁੰ ਚੱਕ ਲੋ, ਬਾਕੀ ਬਾਅਦ ਚ ਦੇਖਾਂਗੇ। ਇਹ ਕੋਈ ਇਹ ਕੋਈ ਡੈਮੋਕ੍ਰੇਸੀ ਹੈ? ਹਾਂ, ਲੋਕਾਂ ਦੇ ਫਤਵੇ ਨਾਲ ਜਿੱਤ ਜੋ, ਕੋਈ ਇਤਰਾਜ਼ ਨਹੀਂ। ਜੇ ਮੋਦੀ ਲਹਿਰ ਤੇ ਇੰਨੀ ਯਕੀਨ ਹੈ, ਫਿਰ ਕੇਜਰੀਵਾਲ ਨੂੰ ਅੰਦਰ ਕਰਨ ਦੀ ਕੀ ਲੋੜ ਸੀ? ਤੁਸੀਂ ਆਪਦਾ ਕੰਮ ਕਰੋ, ਅਸੀਂ ਆਪਣਾ ਕੰਮ ਕਰਾਂਗੇ। ਲੋਕ ਬਾਨਵੇਂ ਕਰੋੜ ਦੇ ਲਗਭਗ ਲੋਕ ਵੋਟ ਕਰਨਗੇ, ਬਾਨਵੇਂ ਕਰੋੜ ਲੋਕ ਦੱਸ ਦੇਣਗੇ ਕੌਣ ਚਾਹੀਦਾ। ਆਹ ਤਾਂ ਤੁਹਾਡਾ ਡਰ ਹੈ ਨਾ ਫਿਰ ਕਿ ਯਾਰ ਕੇਜਰੀਵਾਲ ਨੂੰ ਅੰਦਰ ਕਰ ਲਓ, ਫਿਰ ਦੇਖਾਂਗੇ। ਐਦਾਂ ਥੋੜੀ ਹੋਊਗਾ। ਸੋ ਵੀਰੋ, ਅੱਜ ਇਹ ਪਾਰਟੀ ਤੇ ਸਾਡੀ ਤੇ ਕੋਈ ਪਹਿਲਾ ਸੰਕਟ ਨਹੀਂ ਹੈਗਾ। ਬੜੀ ਵਾਰ ਕੋਸ਼ਿਸ਼ ਕੀਤੀ ਸਾਡੀ ਪਾਰਟੀ ਨੂੰ ਦੱਬਣ ਦੀਆਂ।